ਹਾਂਜੀ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸਰਾਲੀ ਮੰਡ, ਪਿੰਡ ਸਰਾਲੀ ਮੰਡ ਆ ਦੋਸਤੋ, ਤੇ ਨੇੜੇ ਸਰਹਾਲੀ ਹੈਗਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਤੇ ਪਹੁੰਚੇ ਆ। ਵੀਰ ਪ੍ਰਭ ਮੇਰੇ ਨਾਲ ਹੋਣਗੇ। ਪ੍ਰਭ ਬਾਈ ਦਾ ਜਿਹੜਾ ਕੰਮ ਆ ਦੋਸਤੋ ਪਸ਼ੂ ਵਪਾਰ ਦਾ, ਵਿਕਰੀ ਵਾਲੇ ਪਸ਼ੂ ਆ, ਇੱਕ ਦੋ ਨਗ ਜਿਹੜੇ ਦੋਸਤੋ ਵੀਰ ਲੈ ਆਉਂਦਾ, ਸੇਲ ਕਰਦਾ ਲਿਆ ਕੇ, ਤੇ ਉਹਨਾਂ ਦੇ ਵਿੱਚੋਂ ਅੱਜ ਇੱਕ ਵਹਿੜ ਦਿਖਾਵਾਂਗੇ, ਠੀਕ ਹੈ ਜੀ। ਵਿਕਰੀ ਦੇ ਲਈ ਅਵੇਲੇਬਲ ਆ, ਸੇਲ ਬਿਲਕੁਲ ਜਿਹੜਾ ਦੋਸਤੋ ਵਿਕਾਊ ਆ, ਠੀਕ ਆ। ਤਾਜੀ ਸੂਈ ਸਵਾਈ ਆ। ਪੂਰੀ ਗੱਲਬਾਤ ਆਪਾਂ ਵੀਰ ਪ੍ਰਭ ਦੇ ਨਾਲ ਗੱਲਬਾਤ ਕਰ ਲਾਂਗੇ, ਇਨਫੋਰਮੇਸ਼ਨ ਲੈ ਲਾਂਗੇ ਵੀ ਕੀ ਡਿਟੇਲ ਆ ਅੱਜ ਇਸ ਵਹਿੜ ਦੀ। ਸੋ ਬਾਕੀ ਪਸ਼ੂ ਜਿਹੜੇ ਸੂਏ ਸਵਾਈ ਆ ਦੋਸਤੋ, ਰਿਕਵੈਸਟ ਹੁੰਦੀ ਆ ਵੀ ਚੁਆਈ ਆਪਣੀ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਪ੍ਰਭ ਦੇ ਨਾਲ। ਅੱਜ 30 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ 8:30 ਵਜੇ ਦਾ, 8:30 ਵਜੇ ਦਾ, 9 ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਤੇ ਵਹਿੜ ਪਸੰਦ ਆਊਗੀ, ਪਸੰਦ ਆਈ ਚੀਜ਼ ਦੀ ਤੁਸੀਂ ਤਸੱਲੀ ਆ ਆਪ ਘਰ ਪਹੁੰਚ ਕੇ ਕਰ ਲਿਓ। ਹਾਂਜੀ, ਆਜੋ ਵੀਰ। ਸਭ ਤੋਂ ਪਹਿਲਾਂ ਵੀਰੇ ਪ੍ਰਭ, ਕੀ ਹਾਲ ਚਾਲ ਨੇ ਵੀਰ?
ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ ਹਾਂਜੀ।
ਹੋਰ ਵਧੀਆ ਪਸ਼ੂ ਚੱਲੀ ਜਾਂਦਾ ਵਪਾਰ ਦਾ ਕੰਮ ਜੀ?
ਵਧੀਆ ਵਧੀਆ ਚੱਲੀ ਜਾਂਦਾ।
ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਰਹਿੰਦੇ ਹੁਣ?
ਹਾਂਜੀ ਹਾਂਜੀ, ਆਉਂਦੇ ਰਹਿੰਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਫਿਲਹਾਲ ਅੱਜ ਇੱਕ ਵਹਿੜ ਹੀ ਆਪਣੇ ਕੋਲ ਵਿਕਾਊ ਆ।
ਹਾਂਜੀ ਹਾਂਜੀ, ਇੱਕ ਹੀ ਹੈ।
ਠੀਕ ਆ। ਤਾਜ਼ੀ ਸੂਈ ਹੈ ਵੀਰ?
ਤਾਜ਼ੀ ਸੂਈ, ਦੂਜਾ ਦਿਨ ਸੂਈ ਨੂੰ।
ਦੂਜਾ ਦਿਨ।
ਹਾਂਜੀ ਹਾਂਜੀ।
ਤੇ ਆਹ ਵਹਿੜ ਜਿਹੜੀ ਦੋਸਤੋ ਤੁਸੀਂ ਇੱਕ ਵਾਰੀ ਆ ਦੇਖ ਲਓ, ਤੇ ਪੂਰੀ ਗੱਲਬਾਤ ਆਪਾਂ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਪੂਰੀ ਬੋਡੀ ਬਣਤਰ, ਸਾਰਾ ਸਟਰਕਚਰ ਜਿਹੜਾ ਇਸ ਵਹਿੜ ਦਾ ਦਿਖਾ ਦਿੰਦਾ ਜੀ। ਆਹ ਕਰੋ ਚੈੱਕ। ਠੀਕ ਆ। ਪ੍ਰਭ ਬਾਈ, ਇਹ ਸੂਆ ਕਿੰਨਵਾਂ ਦੱਸਿਆ, ਦੂਜਾ?
ਪਹਿਲਾ ਸੂਆ, ਪਹਿਲਾ।
ਪਹਿਲਾਂ ਨਹੀਂ ਹੈ?
ਹਾਂਜੀ ਹਾਂਜੀ।
ਅੱਛਾ ਜੀ।
ਥਣ ਥੂਣ ਚੰਗਾ ਲੱਗਾ।
ਠੀਕ ਆ, ਠੀਕ ਆ, ਠੀਕ ਆ।
ਪਿਓਰ ਸਾਹੀਵਾਲ ਵਾ। ਹਾਂਜੀ ਹਾਂਜੀ।
ਸਾਹੀਵਾਲ, ਕੱਦ ਕਾਠੀ ਬੜਾ ਉੱਚਾ ਨਾ ਜੀ।
ਹਾਂਜੀ ਹਾਂਜੀ।
ਵੱਛੀ ਜਿਹੜੀ ਦੋਸਤੋ ਚੰਗੀ ਆ, ਵਾਧੇ ਬੰਦੀ ਇਹ ਹੈਗੀ ਆ ਵੀ ਸੂਆ ਪਹਿਲਾ ਸੂਈ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਬਿਲਕੁਲ ਨਿੱਗਰ ਪਿੰਡਾ, ਸਰੀਰ ਵੇਖੋਗੇ ਤੇ ਨਿੱਗਰ ਆ, ਬਿਲਕੁਲ ਗੁਲਾਈ ਦੇ ਵਿੱਚ ਆ। ਪੂਰੀ ਬੋਡੀ ਬਣਤਰ ਵੇਖੋਗੇ ਗੁਲਾਈ ਆ ਤੇ ਬੇਲ ਬੂਲ ਕਾਫੀ ਆ। ਠੀਕ ਆ। ਸੂਆ ਪਹਿਲਾ ਸੂਈ ਆ ਤੇ ਕੱਲ ਪਰਸੋਂ ਸੂਈ ਆ ਜੀ?
ਹਾਂਜੀ ਹਾਂਜੀ। ਆ ਪਰਸੋਂ ਸ਼ਾਮੀ ਸੂਈ ਆ।
ਪਰਸੋਂ ਸ਼ਾਮੀ ਆ।
ਹਾਂਜੀ ਹਾਂਜੀ। ਆ ਦੂਜਾ ਦਿਨ ਆ, ਦੂਜਾ ਮੰਨ ਲਓ, ਤੀਜਾ ਮੰਨ ਲਓ।
ਪਰ ਬਾਈ ਜਿਹੜਾ ਸਵਾਈ ਆਪਾਂ ਆਪ ਹੀ ਹੱਥੀਂ ਆਪਦੇ ਸਾਰਾ ਕੁਝ ਹੋਇਆ?
ਹਾਂਜੀ ਹਾਂਜੀ, ਹੱਥੀਂ ਚਵਾਈ ਹੋਈ, ਜੇਰ ਜੂਰ ਹੋ ਕੇ ਪ੍ਰੋਪਰ ਪਾਈ ਸਾਰਾ।
ਆਪਣੇ ਕੋਲ ਹੀ ਜੇਰ ਜੂਰ ਬਣ ਕੇ ਪਾਈ ਸੀ ਇੱਥੇ ਆਣ ਕੇ?
ਹਾਂਜੀ ਹਾਂਜੀ। ਆਪਾਂ ਗੱਭਣ ਡੰਗਰ ਵੀਡੀਓ ਤੇ ਪਾਈਦਾ ਨਹੀਂ, ਤਾਈਆਂ ਸੂਆ ਪਾਈਦਾ, ਜ਼ਿੰਮੇਵਾਰੀ ਹੋਊ ਆਪਣੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੁਣ ਫਿਲਹਾਲ ਬੌਲੇ ਉੱਪਰ ਹੋਊਗਾ ਨਾ?
ਹਾਂਜੀ ਹਾਂਜੀ, ਹੁਣ 10 ਕੁ ਕਿਲੋ ਬੋਲਾ ਜੋ।
10 ਕਿਲੋ ਬੌਲਾ।
ਝੱਗ ਵਾਲਾ ਭਾਵੇਂ 11 12 ਕਿਲੋ ਮੰਨ ਲਈਏ।
ਠੀਕ ਆ ਜੀ।
ਇਹਦਾ ਠੰਡਾ ਧੀਰਾ 10 ਕਿਲੋ ਵਾ।
ਠੀਕ ਆ ਜੀ, ਠੀਕ ਠੀਕ ਆ।
ਹਾਂਜੀ ਹਾਂਜੀ।
ਮਗਰ ਬੱਚਾ ਆ, ਬੱਚਾ ਹੈ ਨਾ, ਬੱਚਾ ਆ ਗਿਆ।
ਮਗਰ ਬੱਚਾ। ਹਾਂਜੀ।
ਲਓ ਵੀ ਦੋਸਤੋ ਕਰੋ ਚੈੱਕ। ਤੇ ਧੱਕ ਥੋੜੀ ਜੀ ਅੱਗੇ ਨੂੰ ਆ ਹਨਾ।
ਲੇਵਾ ਮੱਝਾਂ ਵਾਲਾ, ਥਣ ਵੀ ਮੱਝਾਂ ਵਾਲਾ ਹੀ।
ਹਾਂ, ਥਣ ਲੇਵਾ ਵੀਰ ਪ੍ਰਭ ਕਹਿੰਦਾ ਵੀ ਮੱਝਾਂ ਵਾਲਾ ਦੋਸਤੋ, ਮੋਟਾ ਥਣ ਆ, ਜਿਵੇਂ ਆਪਾਂ ਮੱਝਾਂ ਦੇ ਨਾਰਮਲੀ ਦੇਖਦੇ ਆ। ਤੇ ਸਾਹੀਵਾਲ ਵਹਿੜ ਦੀ ਜੇਕਰ ਆਪਾਂ ਗੱਲ ਕਰ ਲਈਏ, ਤੁਹਾਨੂੰ ਵੀ ਤੁਸੀਂ ਦੇਖੋਗੇ ਹੈਗਾ ਤੇ ਮੋਟਾ ਨੋਕ ਵਾਲਾ ਥਣ ਆ, ਠੀਕ ਹੈ ਜੀ।
ਬੰਨ ਵੀ ਉੱਤੇ ਹੋਣਾ।
ਤੇ ਬਿਲਕੁਲ ਹਵਾਨੇ ਦੇ ਜਿਹੜਾ ਬਣਤਰ ਆਪਾਂ ਕਹਿ ਲਈਏ ਉਹ ਅੱਗੇ ਨੂੰ ਆ, ਬਿਲਕੁਲ ਧੁੰਨ ਵਾਲੇ ਪਾਸੇ ਨੂੰ ਆ। ਪਿੱਛੋਂ ਤੁਹਾਨੂੰ ਥੋੜਾ ਘੱਟ ਨਜ਼ਰ ਆਊਗਾ। ਦੁੱਧ ਜਿਹੜਾ ਪੂਰਾ 12 ਲੀਟਰ ਝੱਗ ਵਾਲਾ ਹੋਊਗਾ, ਪਰ ਵੀਰਾਂ ਦਾ ਵੀ 10 ਕਿਲੋ ਹੁਣ ਬੌਲਾ ਹੈ। ਅੱਜ ਦੂਜੇ ਤੀਜੇ ਕੁ ਦਿਨ ਦੇ ਵਿੱਚ ਅੱਜ ਬੌਲਾ ਹੈ, ਠੀਕ ਹੈ ਜੀ। ਤੇ ਨਾਰਮਲੀ ਚਵਾਈ ਦੀ ਵੀ ਗੱਲ ਕਰੀਏ ਦੋਸਤੋ ਤੇ ਦੁੱਧ 12 13 12 13 ਲੀਟਰ ਤੱਕ ਵੀ ਜਿਹੜਾ ਪਹੁੰਚ ਸਕਦੀ ਹੈ, ਉੱਪਰ ਵੀ ਦੇ ਸਕਦੀ ਹੈ। ਪਸ਼ੂ ਦਾ ਕੋਈ ਪਤਾ ਨਹੀਂਗਾ ਵੰਡਦਾ ਹੁੰਦਾ। ਤੇ ਇਹਨੂੰ ਪ੍ਰਭ ਭਾਈ ਖੋਲ ਕੇ ਦਿਖਾਈਏ ਵੀਰਾਂ ਨੂੰ। ਆਹ ਕਰੋ ਚੈੱਕ ਜੀ, ਠੀਕ ਹੈ। ਬੱਚਾ ਛੱਡ ਦਈਏ, ਬੱਚਾ ਛੱਡ ਕੇ ਧਾਰਾਂ ਮਾਰ ਕੇ ਦਿਖਾ ਦਈਏ ਜੀ।
ਹਾਂਜੀ।
ਸੋ ਬਾਕੀ ਬੱਚਾ ਦੋਸਤੋ ਛੱਡ ਕੇ ਇਸੇ ਤਰ੍ਹਾਂ ਤੁਸੀਂ ਪਰਫਾਰਮ ਕਰ ਸਕਦੇ ਹੋ। ਨਿਆਣਾ ਜੂੜ ਪਰ ਰੱਸੀ ਵੈਸੇ ਨਾਰਮਲੀ ਪਸ਼ੂ ਨੂੰ ਪਾ ਲੈਂਦੇ ਆ, ਠੀਕ ਹੈ ਜੀ।
ਪੰਜ ਜਾਂ ਸਾਫ ਕਰ ਲਾਇਆ ਹੋਣਾ ਕੋਈ ਗੱਲ।
ਠੀਕ ਹੈ,
ਕੱਲੇ ਕੱਲੇ ਹੀ ਮਾਰਦੀ।
ਆਹੋ ਕੱਲੇ ਕੱਲੇ ਧਾਰ ਮਾਰ ਦੇ।
ਠੀਕ ਹੈ।
ਦੁੱਧ ਵੀ ਚਿੱਟਾ ਹੈ ਮੱਝਾਂ ਵਰਗਾ।
ਲਓ ਜੀ, ਬੌਲਾ ਫਿਰ ਪ੍ਰਭ ਥੋੜਾ ਹੀ ਹੋਊਗਾ ਹਨਾ ਇਸ ਟਾਈਮ?
ਹਾਂਜੀ, 10 ਕੁ ਲੀਟਰ ਬੋਲਾ ਵਾ।
ਹੈਂ?
ਹਾਂਜੀ ਹਾਂਜੀ।
ਸੋ ਦੋਸਤੋ, ਬਾਕੀ ਧਾਰ ਥਣਾਂ ਦੀ ਤੁਸੀਂ ਬਿਲਕੁਲ ਵੇਖ ਲਈ ਆ, ਹਜੇ ਚੁਆਈ ਕਾਫੀ ਬਾਕੀ ਹੈ, ਠੀਕ ਹੈ ਜੀ। ਕੁਝ ਕੁ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਸੀਗੀਆਂ, ਉਸ ਤੋਂ ਬਾਅਦ ਤੁਸੀਂ ਤਸੱਲੀ ਜਿਹੜੀ ਆ ਉਹ ਘਰ ਪਹੁੰਚ ਕੇ ਕਰ ਸਕਦੇ ਹੋ। ਤੇ ਬਿਲਕੁਲ ਥਣ ਥੁਣ ਚੰਗਾ ਲੱਗਾ, ਠੀਕ ਹੈ ਜੀ। ਸੂਆ ਪਹਿਲਾ ਇਹ ਵੈੜ ਸੂਈ ਆ। ਤੇ ਪ੍ਰਭ ਬਾਈ, ਲੈਣ ਦੇਣ ਫਿਰ ਇਹਦਾ ਕੀ ਕਰਤਾ?
ਲੈਣ ਦੇਣ ਮੁੱਲ ਭਾਵੇਂ 45 ਕਰੀ ਜਾਂਦੇ ਲੋਕੀ ਇਹੋ ਜਿਹੀਆਂ ਵੈੜਾਂ ਦਾ।
ਹਾਂਜੀ।
ਆਪਾਂ 42,000 ਚ ਮਾਣ ਤਾਨ ਕਰਾਂਗੇ।
42 ਦੇ ਵਿੱਚੋਂ?
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਹਾਂਜੀ, ਕਰਦਾ ਖੁੱਲੀ ਛੋਟ ਕਰ ਦਾਂਗੇ।
42 ਦੇ 42 ਦੇ ਵਿੱਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ। 42,000 ਦੇ ਵਿੱਚੋਂ ਭਰਾਵੋ ਜਿਹੜਾ ਮਾਣ ਤਾਨ ਹੋ ਜਾਊਗਾ, ਠੀਕ ਆ। ਵਿੱਚੋਂ ਜਿਹੜੀ ਛੋਟ ਛੱਪਾ ਉਹ 42,000 ਦੇ ਵਿੱਚੋਂ ਹੋ ਜਾਊਗਾ। ਡਿਮਾਂਡ ਦਾ ਵੀਰਾਂ ਦਾ ਵੀ 45,000 ਆ, ਠੀਕ ਆ। ਤੇ ਬਾਕੀ ਆਹ ਵੈੜ ਆ, ਨਾਰਮਲੀ ਜਿਹੜਾ ਦੋਸਤੋ 10 ਤੋਂ 12 ਤੋਂ ਪਲੱਸ ਵੀ ਤੁਸੀਂ ਜਿਹੜਾ ਆਪਣੀ ਸੇਵਾ ਤੇ ਦੁੱਧ ਲੈ ਕੇ ਜਾ ਸਕਦੇ ਹੋ, ਕਿਉਂਕਿ ਹੁਣ ਵੀ 10 9 10 10 ਦੇ ਏੜ ਗੇੜ ਜਿਹੜਾ ਬੌਲਾ ਹੈਗਾ, ਠੀਕ ਆ। ਬਾਕੀ ਤਸੱਲੀ ਤੁਸੀਂ ਘਰ ਪਹੁੰਚ ਕੇ ਕਰ ਲਿਓ। ਤੇ ਨੰਬਰ ਵੀਰ ਪ੍ਰਭ ਬੋਲਿਓ ਆਪਣੇ।
ਨੰਬਰ ਆਪਣਾ 8986871267।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਵੀਰੋ ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।